ਗਈ ਵੇ, ਅੱਗੇ ਆਉਂਦੀ ਤਾਂ ਹੁਣ ਕਿੱਦਾਂ ਭੁੱਲ ਗਈ ਵੇ, ਅੱਗੇ ਆਉਂਦੀ
ਤਾਂ ਅੱਜ ਕਿੱਦਾਂ ਭੁੱਲ ਗਈ ਵੇ, ਅੱਗੇ ਆਉਂਦੀ ਤਾਂ ਅੱਜ ਕਿੱਦਾਂ ਭੁੱਲ ਗਈ ਵੇ, ਅੱਗੇ ਆਉਂਦੀ ਤਾਂ ਅੱਜ ਕਿੱਦਾਂ ਭੁੱਲ ਗਈ ਵੇ।
ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ, ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਜਿੰਦ ਆਸ਼ਿਕਾਂ ਦੀ ਤੱਕੜੀ ਚ
ਗਈ ਵੇ, ਜਿੰਦ ਆਸ਼ਿਕਾਂ ਦੀ ਤੱਕੜੀ ਚ, ਜਿੰਦ ਆਸ਼ਿਕਾਂ ਦੀ।
ਤੀਵੀਆਂ ਕਿੰਨੀਆਂ ਖੜੀਆਂ ਬੋਲਦੀਆਂ ਨੀ।
ਉਹ ਤੁੰਦ ਪਈ।
ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ।
ਚਵਾਰਾ ਤੇਰਾ ਭੁੱਲ ਗਈ।
ਕਾਹਦਾ ਦਿੱਤਾ ਗੇ ਤੇਰੀਆਂ ਚਵਾਰਾ ਤੇਰਾ।
ਮੋਮਬੱਤੀ ਲੈ ਜਾਂਦੀ।
ਉਹ ਅੱਗੇ ਆਉਂਦੀ ਤਾਂ ਅੱਜ ਕਿੱਦਾਂ ਭੁੱਲ ਗਈ ਵੇ।
ਅੱਗੇ ਆਉਂਦੀ ਤਾਂ ਅੱਜ ਕਿੱਦਾਂ
ਭੁੱਲ ਗਈ। ਉਹ ਚੱਕ ਆਉਂਦੀ ਤਾਂ ਅੱਜ ਕਿੱਦਾਂ।
ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ, ਤੇਰੀ ਸੇਜ ਤੇ ਜਜੀਰੀ ਮੇਰੀ ਭੁੱਲ ਗਈ ਵੇ।
ਕੋਈ ਨਹੀਂ, ਦੇ ਦਿਆਂਗੇ।
ਤੇਰੀ ਸੇਜ ਤੇ ਜਜੀਰੀ ਮੇਰੀ ਭੁੱਲ ਗਈ।
ਲੈ, ਉਹ ਸਾਡੀ ਦੇ ਡੱਬ ਡੱਬ ਘੁਮਾਉਂਦੀ ਜਾ।
ਤੇਰੀ ਜਜੀਰੀ ਮੇਰੀ।
ਹੁੱਲ ਗਈ ਵੇ, ਤੇਰਿਆਂ ਚਿੱਟਿਆਂ ਦੰਦਾਂ ਦੇ
ਡੁੱਲ ਤੇਰਿਆਂ ਚਿੱਟਿਆਂ ਦੰਦਾਂ ਦੇ ਉੱਤੇ,
ਮੇਰੇ ਤਾਂ ਪੀਲੇ ਹੀ ਆ। ਤੇਰਿਆਂ ਚਿੱਟਿਆਂ ਦੰਦਾਂ ਦੇ ਉੱਤੇ
ਡੁੱਲ ਗਈ ਵੇ, ਤੇਰਿਆਂ ਚਿੱਟਿਆਂ ਦੰਦਾਂ ਦੇ ਉੱਤੇ।
ਆਹੋ, ਪਾਣੀ ਹੈ ਨਹੀਂ। ਉਹ ਤਾਂ ਪਿਆ, ਉਹ ਪੀਂਦੀਆਂ।